ਸੱਪ।
ਸਾਲਾ ਸੱਪ ਦਾ ਹੌਲੀ ਬੋਲ ਪਾਗਾ।
ਅੱਜ ਬਾਹਲੀ ਮੁੰਡਾ ਖੁੰਡਾ ਬਣਿਆ ਫਿਰਦਾ।
ਉਹ ਤੈਨੂੰ ਕਿਵੇਂ ਪਤਾ ਲੱਗਿਆ ਇਹ ਗੱਲ ਦਾ? ਮੈਂ ਤਾਂ ਭਾਈ ਨੇ ਮਾੜਾ ਮਾੜਾ ਕਲਫ ਜੀ ਲਾਇਆ ਤੀ, ਬਿਰਲਾ ਬਿਰਲਾ ਬੁਰਸਿਆ ਫੇਰ ਲੈ, ਮੈਂ ਕਿਹਾ ਕੀ ਪਤਾ ਕੁੜਮਣੀ ਆ ਜੇ, ਉਹੀ ਭਰਵਾ ਜਾ ਪੈ ਗਿਆ।
ਬਾਈ ਕਿਸੇ ਟਾਈਮ ਡਾਂਗ ਰੱਖ ਦਿਆ ਕਰ, ਬਾਹਲੀ ਖੇਖਣ ਨਾ ਕਰਿਆ ਕਰ ਤੂੰ।
ਡਾਂਗ ਨੂੰ ਨਾ ਪੁੱਠਾ ਬੋਲੀ, ਪਹਿਲਾਂ ਨਾ ਸਮਝ ਗੇਜੋ ਨੇ ਦਿੱਤੀ ਤੀ ਇਹ ਮੈਨੂੰ ਨਿਸ਼ਾਨੀ ਆ ਉਹਦੀ। ਆ ਇੱਥੋਂ ਦਾ ਮੱਛ ਵੀ ਗਿਰੀ ਤਾਂ ਵੀ ਨਹੀਂ ਸਿੱਟੀ। ਨਾਲੇ ਮੇਰਾ ਤਾਂ ਕੁੜਮਣੀ ਵਾਲਾ ਚਾਅ ਵਿੱਚ ਹੀ ਰਹਿ ਗਿਆ ਯਾਰ, ਜਵਾਕ ਜੇ ਭੇਜ ਤੇ ਲੈ ਇਹਨੂੰ ਕੱਲ੍ਹ ਦੇ ਟੋਟਰੂਆਂ ਨੂੰ ਕੀ ਪਤਾ ਰਿਸ਼ਤਾ ਕਰਨ ਦਾ।
ਉਹ ਚੱਲ ਕੋਈ ਗੱਲ ਨਹੀਂ, ਕਿਸੇ ਦਾ ਬਾਪੂ ਨਾ ਹੋਵੇ, ਇਕੱਲੀ ਮਾਂ ਹੋਵੇ ਅਗਲੇ ਦੀ।
ਨਾ ਨਾ, ਚਲੋ ਦੇਖਦੇ ਹਾਂ। ਹੋਰ ਭਾਈ ਠੀਕ ਹੋ? ਘਰ ਬਾਰ ਵਧੀਆ?
ਹਾਂਜੀ ਹਾਂਜੀ ਬਾਬਾ ਜੀ, ਠੀਕ ਠਾਕ, ਤੁਸੀਂ ਲੋਟ ਹੋ?
ਭੈਣ ਕੱਢਤੀ ਜਵਾਕ ਨੇ ਬਾਬਾ ਕਹਿ ਕੇ, ਨਾ ਮੈਂ ਬੁੜਾ ਲੱਗਦਾ
ਉਹ ਚੱਲ, ਉਹ ਚੱਲ ਨਿਆਣਾ ਜਵਾਕ ਨਹੀਂ ਪਤਾ ਹੋਣਾ।
ਜਵਾਕ ਆ, ਵੱਡਾ ਭਾਈ ਕਹਿ ਦਿੰਦਾ।
ਬਹਿ ਜਾ।
ਹੋਰ ਕਾਕਾ ਪੜ੍ਹਾਈ ਕਿੱਥੇ ਤੱਕ ਕਰ ਲਈ?
ਪੜ੍ਹਾਈ ਤਾਂ ਜੀ ਮੈਂ ਮਾਸਟਰ।
ਓਏ ਇਹ ਤਾਂ ਆਪਾਂ ਗੱਲਾਂ ਹੁੰਦੀ ਰਹਿਣਗੀਆਂ ਪੁੱਤ, ਐਂ ਕਰੋ ਚਾਹ ਪਾਣੀ ਲਿਆਓ ਪਹਿਲਾਂ ਚੱਕ ਕੇ। ਭਾਈ ਨਾ ਮੁੰਡੇ ਨੂੰ ਇਹ ਕੀ ਪਤਾ ਨਾ ਬੱਚਾ ਹੈ, ਲਿਆ ਮਾੜਾ ਤੂੰ।
ਉਹ ਮੈਂ ਦੱਸਦਾ ਬਾਪੂ, ਪਹਿਲਾਂ ਗੱਲ ਤਾਂ ਦੱਸਦਾ
ਚੱਲ ਜਿਹੜਾ ਪਤਾ
ਕੋਈ ਨਹੀਂ ਕੋਈ ਨਹੀਂ, ਗੱਲਾਂ ਹੁੰਦੀ
ਪਹਿਲਾਂ।
ਜਿਹੜਾ ਜਿਹੜਾ ਬਾਪੂ ਗੱਲਬਾਤ ਕਰਦਾ ਬਈ ਚਾਹ ਲੈ ਕੇ
ਰਹਿਣਗੀਆਂ।
ਹੈਂ?
ਆਉਂਦਾ।
ਹਾਂ ਲੈ, ਹੋਰ ਬੰਦੇ ਇੰਨੀ ਦੂਰੋਂ ਆਏ ਨੇ ਯਾਰ, ਇੱਜ਼ਤ ਕਰਿਆ ਕਰੋ ਮਾੜੀ ਜੀ।
ਜਿਵੇਂ ਜਿਵੇਂ ਕਹਿਣਾ ਉਵੇਂ ਕਰ।
ਤੂੰ ਐਂ ਕਰ ਫਿਰ, ਜਵਾਕ ਜਿਹਾ ਤਾਂ ਕੋਈ ਦੱਸ ਕੇ ਨਹੀਂ ਗਿਆ, ਬਾਬੇ ਨੂੰ ਪੁੱਛ ਲੈਨੇ ਆ ਕਿੰਨਾ ਕੁ ਪੜ੍ਹਿਆ ਲਿਖਿਆ ਹੋਇਆ।
ਐਂ ਕਰ ਲੈਣਾ, ਬਾਪੇ ਨੂੰ ਪੁੱਛ ਲੈਣਾ ਆਪਾਂ।
ਹੋਰ ਬਾਬਾ ਜੀ, ਜਵਾਕ ਜਿਹਾ ਆਪਣਾ ਕਿੱਥੇ ਤੱਕ ਪੜ੍ਹਿਆ ਹੋਇਆ?
ਇੱਕ ਮਿੰਟ ਭਾਈ, ਮੈਨੂੰ ਲਵੇ ਪੈ ਜਾਣ ਤੇ ਮੈਨੂੰ ਸੁਣਦਾ ਘਾਟਾ ਥੋੜਾ ਜਿਹਾ। ਹੁਣ ਦੱਸ ਪੁੱਤ।
ਮੈਂ ਕਿਹਾ ਜਵਾਕ ਜਿਹਾ ਆਪਣਾ ਕਿੱਥੇ ਤੱਕ ਪੜ੍ਹਿਆ ਹੋਇਆ?
ਪੜਿਆ ਕਿਹੜਾ ਪੁੱਤ, ਇਹ ਭੈਣ ਦਾ ਖਸਮ 15 ਹੋਇਆ ਹੈ। ਇਹ ਤਾਂ ਮੱਝਾਂ ਨੇ ਪੂੰਛੀ ਮਰੋੜੀਆਂ ਹੁਣ ਤੇ ਕਿਹਨੇ ਊਂ ਕਹਿੰਦਾ ਨਾ ਮੁੰਡਾ ਖਰ ਨਰਮ ਹੈ।
ਨਾ ਨਾਲੇ ਤਾਂ ਕਹਿੰਦੇ ਸੀ, ਕਹਿੰਦੇ ਕਾਲਜ ਪੜ੍ਹਿਆ ਹੋਇਆ।
ਨਾ ਨਾ, ਉਹ ਤਾਂ ਉਹੀ ਰਿਸ਼ਤਾ ਲੈਣ ਦੇ ਮਾਰੇ ਕਹਤਾ ਸੀ ਨੇ, ਉਹ ਹੁਣ ਸੱਚ ਨਿਕਲ ਗਿਆ, ਉਹ ਮੁੰਡਾ ਖਰ ਨਰਮ ਹੈ।
ਚਲੋ ਪੜ੍ਹਾਈ ਦਾ ਆਪਾਂ ਕੀ ਲੈਣਾਗਾ, ਖੇਤੀਬਾੜੀ ਕਰਦਾ ਉਹ ਮੁੰਡਾ।
ਹਾਂ,
ਤੂੰ ਐਂ ਪੁੱਛ ਇਹਨਾਂ ਨੂੰ ਕੋਈ ਨਸ਼ਾ ਪੱਤਾ ਨਹੀਂ ਕਰਦਾ ਕੋਈ ਮੁੰਡਾ?
ਉਹ ਵੀ ਪੁੱਛ ਲੈਨੇ ਆ। ਚੱਲ ਬਾਬਾ, ਆਪਾਂ ਪੜ੍ਹਾਈ ਤੋਂ ਤਾਂ ਕੀ ਲੈਣਾ, ਆਪਣੇ ਜੱਟਾਂ ਦੇ ਮੁੰਡਿਆਂ ਨੇ ਤਾਂ ਖੇਤੀ ਕਰਨੀਆਂ ਹੁੰਦੀਆਂ ਨੇ, ਹਨਾ?
ਹਾਂ ਹਾਂ ਪੁੱਤ।
ਹੋਰ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਨਾ ਨਾ ਨਾ, ਨਸ਼ਾ ਪੱਤਾ ਪੁੱਤ ਕੋਈ ਨਹੀਂ, ਬਸ ਸਵੇਰੇ ਉੱਠ ਕੇ ਦੋ ਕੜ ਭੁੱਕੀ ਦੇ ਲਾਉਂਦਾ, ਕਦੇ ਨਾ ਕਦੇ ਫੀਮ ਜੀ ਖਾ ਲਈ, ਇੱਕ ਇਹ ਤਾਕਤ ਵਾਲੇ ਕੈਪਸੂਲ ਜੇ ਖਾਂਦਾ ਹੈ, ਲਾਲ ਚਿੱਟੇ ਜੇ, ਉਹਦਾ ਤਾਂ ਪੱਤਾ ਜੇਬ 'ਚ ਹੀ ਰੱਖਦਾ। ਊਂ ਨਸ਼ਾ ਨਹੀਂ ਮੁੰਡਾ ਕੋਈ ਕਰਦਾ, ਇੱਕ ਕਦੇ ਨਾ ਕਦੇ ਕੀ ਕਹਿਣਾ ਟੀਕਾ ਟੂਕਾ ਜਾਂ ਪਿਛਲੇ ਵਾਰ ਪੁਲਿਸ ਨਹੀਂ ਫੜ ਲਿਆ ਤੀ ਇਹ। ਊਂ ਖੈਰ ਮੁੰਡਾ ਨਰਮ ਹੈ।
ਅੱਛਾ,
ਹੋਰ ਨਸ਼ੇ ਰਹਿ ਕੀ ਗਿਆ, ਸਾਰਾ ਕੁਝ ਤਾਂ ਗਣਿਆ ਤਾਂ ਉਹਨੇ।
ਚੱਲ ਮੈਂ ਤਾਂ ਐਂ ਕਹਿਣਾ, ਮਾੜਾ ਮੋਟਾ ਨਸ਼ਾ ਪੱਤਾ ਤਾਂ ਹਰੇਕ ਹੀ ਕਰਦਾ, ਮੁੰਡੇ ਖੁੰਡੇ ਕਰਦੀ ਹੁੰਦੇ ਨੇ, ਕੀ ਪਤਾ ਵਿਆਹ ਤੋਂ ਬਾਅਦ ਛੱਡ ਹੀ ਜਾਵੇ।
ਉਹ ਸਾਰੇ ਦਾ ਨਾਂ ਲਈ ਜਾਂਦਾ ਨਸ਼ਿਆਂ ਦੇ, ਉਹ ਜਿਹੜਾ ਕਰਦਾਗਾ।
ਜ਼ਮੀਨ ਜਾਇਦਾਦ ਵਧੀਆ,
ਉਹਦੀ ਮੰਗ ਮੁੰਗ ਪੁੱਛ ਕੋਈ ਮੰਗ ਮੁੰਗ ਲੋੜ ਤਾਂ ਨਹੀਂ ਕੋਈ।
ਮੰਗ ਮੁੰਗ ਪੁੱਛ ਲੈਂਦੇ ਹਾਂ, ਹਨਾ? ਹਾਂ, ਹੋਰ ਬਾਬਾ ਆਪਣੀ ਮੰਗ ਤੰਗ ਕੀ ਹੈਗੀ?
ਨਾ ਨਾ ਪੁੱਤ, ਮੇਰੀ ਕੋਈ ਮੰਗ ਨਹੀਂ, ਪਰ ਇਹਨੇ ਮੇਰੇ ਸਾਲ ਨੇ ਮੇਰੇ ਗਲ 'ਚ ਗੁੱਠਾ ਦੇ ਰੱਖਿਆ, ਕਹਿੰਦਾ ਮੈਂ ਤਾਂ ਅੱਜ ਗੱਡੀ ਫੋਰਚੂਨਰ ਲੈਣੀ ਹੈ। ਇੱਕ ਬਸ 5-10 ਤੋਲੇ ਸੋਨਾ ਕਹਿੰਦਾ ਲੈਣ ਨੂੰ, 1000 ਕ ਬੰਦਾ ਕਹਿੰਦਾ ਆਊਗਾ ਬਰਾਤ 'ਚ, ਕਿਉਂ ਆਪੇ ਹਰੇਕ ਦੇ ਮੂੰਹ ਚੱਕ ਕੇ ਵਗ ਜਾਂਦਾ। ਹੁਣ ਕੀ ਦੱਸਾਂ ਹੋਰ, ਆਪਦਾ ਝੁੱਗਾ ਚੱਕ ਕੇ ਆਪਦੀ ਢਿੱਡ ਨੰਗਾ ਹੁੰਦਾ। ਊਂ ਖੈਰ ਮੁੰਡੇ 'ਚ ਕੋਈ ਵੈਲ ਨਹੀਂ, ਮੁੰਡਾ ਨਰਮ ਹੈ।
ਆਹ ਸਾਲ ਨਾਲ ਬੰਦ ਕੁੜੀ ਵਿਆਹ ਕੇ ਕੁਲਚੇ ਰੇੜੀ ਨਾਲ ਪਊ।
ਕਿਉਂ ਘਾਬਰੀ ਜਾਂਦਾ ਤੂੰ?
ਮੰਗਦੇ ਵਾਲੇ ਗੱਡੀ ਇਹਨਾਂ ਦੀ।
ਮੇਰੀ ਗੱਲ ਸੁਣ, ਐਂ ਤਾਂ ਅਗਲਾ ਗੱਲਾਂ ਬਾਤਾਂ ਕਰਦਾ ਹੀ ਹੁੰਦਾ, ਕਹਿੰਦਾ ਹੀ ਹੁੰਦਾ, ਅਗਲਾ ਮੰਗਦਾ ਮੰਗਦਾ ਹੀ ਹੁੰਦਾ। ਵਧੀਆ ਕਾਰੋਬਾਰ ਆ, ਜ਼ਮੀਨ ਜਾਇਦਾਦ ਵਧੀਆ ਦੱਸਦੇ ਨੇ, ਆਪਾਂ ਦੱਬ ਲਾਂਗੇ ਮਾੜਾ ਮੋਟਾ ਮੰਗ ਨਹੀਂ।
ਇਹ ਜ਼ਮੀਨ ਪੁੱਛਣ ਨੂੰ ਕਿੰਨੀ ਕੁ ਆਉਂਦੀ ਹੈ?
ਹਾਂ, ਆਪਾਂ ਜ਼ਮੀਨ ਜਾਇਦਾਦ ਦੀ ਗੱਲ ਬਾਬੇ ਨਾਲ ਕਰ ਲੈਂਦੇ।
ਤੂੰ ਕਰ, ਉਹ ਕਰ ਬਾਬੇ ਨਾਲ।
ਹੋਰ ਬਾਬਾ ਫਿਰ ਜ਼ਮੀਨ ਜਾਇਦਾਦ ਆਪਣੇ ਕਾਕੇ ਕੋਲੇ ਕਿੰਨੀ ਕਾ?
ਜ਼ਮੀਨ ਤਾਂ ਪੁੱਤ ਆਪਣੀ ਬਹੁਤ ਦੂਰ ਦੂਰ ਤੱਕ ਦੀ ਪਹਿਲਾਂ, ਹੁਣ ਨੇੜੇ ਲਾ ਲਈ।
ਟੱਕ ਫਿਰ ਇਕੱਠਾ ਕਰ ਲਿਆ ਹੁਣ ਬਾਬਾ ਇੱਕ ਥਾਵੇਂ।
ਤੱਕ ਕੀ ਸੁਣ ਸੁਣ ਦਾ ਇਕੱਠਾ ਕਰ ਲੈਣ ਤਾਂ ਪਹਿਲਾਂ 15 ਦੀ, ਹੁਣ ਮੇਰੇ ਸਾਲੇ 10 ਰਹਿ ਗਏ। ਸਾਰੀ ਚੱਕ ਤੀ ਖੇਰੂ ਖੇਰੂ ਕਰਤੀ। ਪਿਛਲੀ ਗੱਲ ਐ, ਜਨਾਨੀ ਦੇ ਮਗਰ ਲੱਗਿਆ ਫਿਰਦਾ ਇੱਕ ਦੇ, ਉਹ ਨਹੀਂ ਲੋਟ ਆਉਂਦੀ ਇਸ ਤਾਂ, ਉਹਦੇ ਪਿੱਛੇ ਸਾਰੀ ਜ਼ਮੀਨਾਂ ਜਾਂਦੀ ਐ। ਜੇ ਐਂ ਚੱਲਦਾ ਰਿਹਾ ਜਿਹੜੇ ਆ 10 ਰਹਿ ਗਏ ਇਹ ਵੀ ਨਹੀਂ ਬਚਦੇ। ਕਹਿੰਦਾ ਮੇਰੇ ਸਾਲ ਨੇ ਮੈਨੂੰ ਇਕੱਠਾ ਕਰਿਆ ਪਿਆ ਕਿ ਜ਼ਮੀਨ ਤਾਂ ਕੀ ਇਕੱਠੀ ਕਰਨੀ ਐ। ਊਂ ਖੈਰ ਮੁੰਡਾ ਨਰਮ ਐ।
ਹਾਂ ਬਾਬਾ, ਮੁੰਡਾ ਤਾਂ ਬਲਾਈ ਨਰਮਾ।
ਮੁੰਡਾ ਸੁਣ ਤੇ ਨਰਮਾਗਾ, ਥੋੜੇ ਤਾਂ ਖੁੰਝੇ ਲਾ ਰੱਖਿਆ ਉਹਨੇ। 5 ਕਿੱਲੇ ਜ਼ਮੀਨ ਬਗਿਆਤੀ ਉਹਦੀ। ਉਹ ਮੁੰਡੇ ਨੂੰ ਤਾਂ ਬੁੜਾ 100 ਗੁਣਾ ਚੰਗਾਗਾ। ਉਹ ਅੱਗੇ ਰਿਸ਼ਤਾ ਕਰਨ ਦੇ ਹੋਏ ਚੱਲ ਚੱਲੀਏ।
ਚਾਹ ਤਾਂ ਪੀ ਜਾਂਦੇ ਪੁੱਤ।
ਆ ਚਾਹ ਜੀ ਸਾਲ ਸੇੜੀ ਬੁੜੇ ਸੇਵਾ ਕਰ ਲੈ।
ਹਾਂ ਬਾਬਾ ਜੀ।
ਪੀਏਗੀ ਗਾ? ਕੋਈ ਨਾ ਪੁੱਤ, ਤੁਸੀਂ ਪੀਓ ਚਾਹ ਜੀ, ਮੈਂ ਲਿਆਉਣਾ ਮੋੜ ਕੇ ਨੂੰ। ਉਹ ਵਿਚੋਲੇ ਉਰੇ ਆ ਪੁੱਤ, ਐਂ ਨੀ ਜਾਈਦਾ ਹੁੰਦਾ।
ਹਾਂ ਬਾਬਾ।
ਕੁੜੀ ਦੀ ਉਮਰ ਕਿੰਨੀ ਕੁ ਹੈ?
ਉਮਰ ਤਾਂ ਬਾਬਾ 26 ਕੁ ਸਾਲ ਆ ਕੁੜੀ ਦੀ।
ਅੱਛਾ,
ਦੇਖ ਬਾਬਾ, ਇੱਕ ਗੱਲ ਐ, ਬਹੁਤ ਰਿਸ਼ਤੇ ਕਰਾ ਲਏ ਪਰ ਤੇਰੇ ਵਰਗਾ ਬੰਦਾ ਨਹੀਂ ਟੱਕਰਿਆ ਅੱਜ ਤੱਕ।
ਮੈਨੂੰ ਕਰਾ ਦੇ ਫਿਰ।
ਹੈ
ਉਹ ਫਿਰ ਰੋਟੀ ਤਾਂ ਪੱਕਦੀ ਕਰਨੀ ਐ, ਇਹਦਾ ਕੰਜਰ ਨੂੰ ਨਹੀਂ ਹੁਣ ਸਾਕ ਹੁੰਦਾ ਕੋਈ, ਹਰੇਕ ਤੜਕੇ ਭੱਜ ਜਾਂਦਾ।
ਦੇਖ ਬਾਬਾ, ਰਿਸ਼ਤਿਆਂ ਦੀ ਤਾਂ ਨਹੀਂ ਘਾਟ ਕੋਈ, 80-80 ਸਾਲ ਦੇ ਬੁੜਿਆਂ ਦੇ ਵੀ ਰਿਸ਼ਤੇ ਹੋਈ ਜਾਂਦੇ ਨੇ।
ਕਰਾ ਦੇ ਫਿਰ ਮੈਨੂੰ।
ਪਰ ਆਹ ਜ਼ਮੀਨ ਜਮੂਨ ਜੀ ਤਾਂ ਹੁਣ
10 ਕਿੱਲੇ ਮੇਰੇ ਨਾਂ ਨੇ, ਹੁਣ ਮੈਂ ਸਾਲੇ ਨੂੰ ਖੁੱਡਣ ਨਹੀਂ ਦਿੰਦਾ ਇੱਕ।
ਕੱਲ ਨੂੰ ਆਏ ਨਾ ਹੋਵੇ ਆਪਾਂ ਤੈਨੂੰ ਰਿਸ਼ਤਾ ਕਰਾ ਦਈਏ, ਬਾਅਦ ਚ ਜਵਾਕ ਜਾਂ ਤਿੰਗੜ ਜੇ।
ਨਾ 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 ਨਾ, ਇਹ ਤਿੰਗੜੂ ਆ ਡਾਂਗ ਫਿਰ ਕਾਹਦੇ ਖਾਤਰ ਹੈ? ਮੌਰਾਂ ਚ ਮਾਰੀ ਮੇਰੇ ਸਾਲ ਦੇ ਜਦੋਂ ਛਾਂ ਤਾਂ ਨਿਕਲੇ ਪਏ ਨੇ, ਨਸ਼ੇ ਦਾ ਖਾਦਾ ਪਿਆ ਉਹ। ਤੂੰ ਦੇਖ ਬਾਹਲਾ ਪੁੰਨ ਲੱਗੂ ਤੈਨੂੰ।
ਉਮਰ ਕਿੰਨੀ ਕਾ ਫਿਰ ਬਾਬਾ ਤੇਰੀ?
ਉਮਰ ਤਾਂ ਮੈਂ ਹਜੇ ਕੱਚਾ ਜਮਾਂ। ਆ ਤਾਂ ਮੇਰੇ ਕਾਲੇ ਪਏ ਨੇ ਬਾਲ ਤਾਂ ਨਾ, ਮੈਂ ਨਾਈ ਤੋਂ ਜਾਣ ਕੇ ਫੈਸ਼ਨ ਕਰਾਇਆ ਹੈ ਚਿੱਟੇ ਵਾਲ। ਮੈਂ ਨਾਲੇ ਊਂ ਕੋਈ ਨਜ਼ਰ ਲਾ ਆਂਦਾ ਵੀ ਜਮਾ ਕਾਲੇ ਵਾਲ ਹਜੇ।
ਅੱਛਾ
ਉਮਰ ਨਾਲੇ ਆਪਣੀ ਹੂ ਵੱਧ ਤੋਂ ਵੱਧ 35 40 ਲਾ ਲਾ ਤੂੰ, 40 ਸਾਲਾਂ ਦੀ ਮਸਾਂ ਹੂ ਖਿੱਚ ਤੂ ਕੇ।
ਬਸ ਕੋਈ ਨਾ ਬਾਬਾ, ਫਿਰ ਤੇਰਾ ਕੰਮ ਕਰ ਦਾਂਗੇ ਆਪਾਂ, ਲੱਭ ਦਾਂਗੇ ਕੁੜੀ।
ਘਰ ਦੇ ਸਹੁੰ ਲੱਗੇ, ਜਿਹੜਾ ਤੂੰ ਕਹੇਗਾ ਉਹ ਤੈਨੂੰ ਸਾਂਪ ਕੜਾ, ਤੇਰੀ ਘਰ ਨੂੰ ਰਾਣੀ ਹਾਰ, ਪਰ ਉਹਨੂੰ ਸੋਨੇ ਨਾਲ।
ਬਸ ਠੀਕ ਆ, ਫਿਰ ਕਰਾਂਗੇ ਗੌਰ ਆਪਾਂ।
ਹਾਂ ਹਾਂ ਹਾਂ, ਠੀਕ ਹੈ ਫਿਰ, ਹੈਂ?
ਠੀਕ ਆ।
ਚੰਗਾ। ਲੈ ਮੇਰਾ ਤਾਂ ਉਹ ਭਰਿਆਗਾ ਤੋਪਾ, ਬਾਹਲਾ ਬੇਈਮਾਨਾ ਹੋਗਾ ਲੋਕਾਂ 'ਚ ਬਾਹਲਾ।
ਬਾਪੂ ਕਦੋਂ ਭੱਜ ਗਏ ਉਹ?
ਪਿੰਡ 'ਚ ਭਾਨੀ ਮਾਰਤੀ ਕਿਸੇ ਨੇ, ਕਹਿੰਦੇ ਮੁੰਡਾ ਨਸ਼ੇ ਕਰਦਾ।
ਐ ਕਿਹੜੇ ਭੈਣ ਖੜੇ ਭਾਨੀ ਮਾਰਤੀ?
ਉਹ ਪਏ ਨਾ ਇਹ ਗਾਲ ਨਹੀਂ ਕੱਢਦੇ ਹੁੰਦੇ, ਖਬਰ ਕੌਣ ਰੱਬ ਦਾ ਜੀ ਹੁੰਦਾ ਕੋਈ।
ਉਹ ਮਸਲਾ ਕਿ ਰਿਸ਼ਤੇ ਆਏ ਤੇ ਯਾਰ ਮੁੰਡੇ ਨੂੰ ਦੇਖਣ।
ਉਹ ਰਿਸ਼ਤੇ ਹੋ ਬਥੇਰੇ ਹੋ ਜਾਣੇ ਕੋਈ ਮੁੰਡੇ ਨੂੰ, ਉਹਦਾ ਬਾਗੇ ਹੁਣ ਨਹੀਂ ਆਉਂਦੇ ਹੁਣ। ਚਲੋ ਅੰਦਰ ਬੈਠੀਏ, ਜਿਹੜੀ ਚਾਹ ਜੀ ਬੱਜਿਆ ਕੁੱਤਿਆਂ ਨੂੰ ਪਾ ਦੋ।
ਲੈ ਆ ਜਾ ਉਹ ਚਾਹ ਮਾਰੀ ਤੈਨੂੰ ਚਾਹ ਦੀ ਫਿਕਰ ਹੋ ਗਈ ਤਾਂ।
ਬਾਬਾ, ਓ ਬਾਬਾ,
ਵਿਚੋਲਾ ਆ ਗਿਆ।
ਓਏ ਹਾਂ ਵਿਚੋਲੇ,
ਦੇਖ ਕੁੜੀ ਤਾਂ ਹੈਗੀ ਆ, ਪਰ ਛੱਡੀ ਹੋਈ ਆ ਕੁੜੀ।
ਕੀ ਆਈਦੀ ਕਿਵੇਂ
ਨਾ ਬਾਬਾ, ਤੇਰੇ ਰਿਸ਼ਤੇ ਦੀ ਆਪਾਂ ਗੱਲ ਤਾਂ ਹੋਈ ਸੀਗੀ, ਆਪਣੇ ਚ ਗੱਲ ਤਾਂ ਹੋ ਗਈ ਹਟੀ ਆ।
ਹੈ? ਓਏ ਨਹੀਂ ਨਹੀਂ, ਉਹ ਆ ਮੁੰਡੇ ਦੀ ਗੱਲ ਕਰਦੇ ਸੀ ਆਪਾਂ।
ਮੇਰੀ
ਦੇਖ ਰੁਪਈਆ ਮੈਂ 1.25 ਲੱਖ ਲਊਂਗਾ। ਹੁਣ ਤੂੰ ਲਿਚਕੜੇ ਚੇਂਜ ਕਰੀ ਨਾ, ਪਹਿਲਾਂ ਆਪਣੀ ਕੀ ਗੱਲ ਹੋ ਕੇ ਹਟੀ ਆ?
ਚੱਲ ਲੈ ਲਈ ਫਿਰ ਕੋਈ ਨੀ ਹੁਣ ਕਿੰਨਾ ਕੀ।
ਹਾਂ, ਮੈਨੂੰ ਫੋਨ ਤੇ ਦੱਸਦੀ ਨਾਲੇ ਜਿਵੇਂ ਵੀ ਗੱਲਬਾਤ ਹੋਈ, ਮੈਂ ਫਿਰ ਗਾਹਾਂ ਗੱਲ ਕਰ ਲੂੰ ਕੁੜੀ ਵਾਲਿਆਂ ਨਾਲ।
ਹਾਂ ਹਾਂ, ਕੋਈ ਨਾ ਕਰ ਲਾਂਗੇ ਗੱਲ। ਹਾਂ ਹਾਂ, ਕੋਈ ਨਹੀਂ। ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਠੀਕ ਹੈ ਠੀਕ ਹੈ।
ਜਿੰਦੇ ਦੇਖ ਮੈਂ ਪੱਕੇ ਲਾਊ।
ਲਾ ਦੀ ਕੋਕੇ ਲਾ ਜੜ ਦੇ ਕਿਨਾ।
ਮੈਂ ਠੀਕ ਆ, ਮੈਂ ਦੱਸਦੀ ਫੋਨ ਤੇ।
ਹਾਂ ਹਾਂ, ਕੋਈ ਨੀ।
ਬਾਗ ਜਾ ਬਾਈ ਤੂੰ।
ਉਹ ਮਜ਼ਾਕ ਕਰਦਾ, ਵਿਚੋਲੇ ਦੀ ਆਦਤ ਹੁੰਦੀ ਮਜ਼ਾਕ ਕਰਨਾ।
ਕਿਉਂ ਚਾਚਾ, ਕਿਉਂ ਚਾਚਾ
ਅੱਛਾ, ਉਹ ਮਜ਼ਾਕ ਕਰਦਾ। 1.25 ਲੱਖ ਤੇ ਤੂੰ ਨਾ ਭਾਨੀ ਮਾਰਤੀ ਲੋਕਾਂ ਨੇ ਓਏ।
ਪਿੰਡ ਚੋਂ ਕਾਹਨੂੰ ਮਾਰੀ ਆ ਭਾਨੀ? ਮੈਂ ਤਾਂ ਇਹਦੀ ਪਹਿਲੀ ਪਾਦੀ ਕੁੱਤੇ ਦੀ ਕਰਤੂਤ ਦਾ।
ਨਾ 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 ਨਾ,
ਆ ਦੇਖ ਭਾਈ
ਹਾਂ,
ਰੱਬ ਨੂੰ ਜਾਣਦੇ ਨਹੀਂ, ਮੈਂ ਤਾਂ
ਸੱਜੂ, ਦੇਖ ਲੈ।
ਉਹੀ ਨਹੀਂ ਤੋਰਿਆ,
ਨਹੀਂ ਭਾਨੀ ਮਾਰੀ।
ਓਏ ਤੂੰ ਨਾ ਜਵਾਕ ਦਾ ਵੈਰੀ ਬਣ।
ਉਹੀ ਨਹੀਂ ਤੋਰਿਆ ਆਪਾਂ ਨੇ।
ਨਾ ਜੇ ਹੁਣ ਜੇ ਗੱਲ ਖੁੱਲੀ ਗਈ, ਹਾਂ ਮੈਂ ਮਾਰੀ ਹੈ ਭਾਨੀ, ਕਰ ਲੋ ਕੀ ਕਰਨਾ।
ਤੈਂ ਭਾਨੀ ਕਿਉਂ ਮਾਰੀ ਦੱਸ ਦੇ।
ਤਾਂ ਹੋਰ ਮੈਂ ਹੁਣ ਇਹਨੂੰ ਡੋਲੀ ਨਾਲ ਲਿਆ ਤਾਂ ਮੈਨੂੰ ਉਹਦੇ ਮੂਰਖ ਬਣਾਏ ਕਿਉਂ ਤੁਸੀਂ? ਅੱਗੇ ਜੇ 50 ਸਾਲ ਤੋਂ ਅੱਗੇ ਵੱਧ ਵਿਆਹ ਕਰਾ ਲਏ ਕਿ ਕੇਸ ਹੈ, ਪੁਲਿਸ ਫੜ ਕੇ ਲੈ ਜੂ।
ਕਿੱਦੇ? ਹਾਂ ਹੈਗਾ ਫਿਰ।
ਉਹ ਸਜ਼ਾ ਜਵਾਕ ਜੰਮਣ ਦੇ, ਉਹ ਵੀ 55 ਸਾਲਾਂ ਤੋਂ ਬਾਅਦ ਜੰਮਦਾ ਜੇ। ਮੈਨੂੰ ਡਰਾਉਂਦੇ ਹੋ। ਨਾਲੇ ਇੱਕ ਗੱਲ ਹੋਰ ਹੈ, ਉਹ ਮੈਂ ਕੱਲੀਆਂ ਟੀਵੀ ਤੋਂ ਨੱਚ ਜਨਾਨੀਆਂ ਨਹੀਂ ਦੇਖਦਾ ਤੁਰਦੀਆਂ, ਮੈਂ ਖਬਰਾਂ ਵੀ ਸੁਣਦਾ 7 ਤੋਂ 8, ਕੱਲੀ ਕੱਲੀ ਰਿਪੋਰਟ ਆਉਂਦੀ ਹੈ ਮੇਰੇ ਲਵੇ।
ਕਿਉਂ ਚਾਚਾ, ਤੈਨੂੰ ਮੈਂ ਪਹਿਲਾਂ ਕਿਹਾ ਸੀ ਜਿੰਨਾ ਟਾਈਮ ਇਹਦਾ ਚੌਰ ਦਾ ਗਲ ਨਹੀਂ ਦੱਬਦਾ ਮੈਂ ਇੰਨਾ ਟਾਈਮ ਕੱਲ ਨਿਬੜਦੀ ਨਹੀਂ।
ਐਂ ਕਹਾਂ ਚਲੋ ਬਹਿ ਦੇ ਮੈਨੂੰ, ਛਡਾ ਦੇ, ਛਡਾ ਦੇ ਪਹਿਲਾਂ, ਛਡਾ ਦੇ, ਖੜ ਜਾ, ਆ ਜਾ ਓਏ, ਆ ਜਾ, ਆ ਜਾ ਇੱਧਰ।
ਮੈਨੂੰ ਕਿਹੜਾ ਦੱਬਦਾ ਤੇਰਾ?
ਰਹਿਣ ਦੇ ਸੱਜੂ, ਰਹਿਣ ਦੇ। ਕਿਉਂ
ਬੁੜੇ ਬੰਦੇ ਦੇ ਦੇਖ ਲੈ ਕਿਵੇਂ ਗਲ ਫੜਦਾ ਘੁੱਟਦਾਗਾ।
ਤੂੰ ਲੱਛਣ ਦਾ ਦੇਖ ਲੈ ਕੀ ਕਰਦਾ ਚੌਰਿਆ ਤੂੰ।
ਓਏ ਤੁਸੀਂ ਕਿਉਂ ਜਲੂਸ ਕਰ? ਓ ਖੜ ਜਾ ਫੜ ਫਿਰ ਸੱਜੂ। ਓਏ ਕਿਉਂ ਲੋਕਾਂ ਨੂੰ ਜਲੂਸ ਦਿਖਾਉਂਦੇ ਹੋ ਖਾਸਮੋ?
ਨਹੀਂ ਜੇ ਤੇ ਇੰਨੀ ਜਾਣੇ ਨੂੰ ਕਿ ਘੁੱਲ ਨਾ ਮੇਰੇ ਨਾਲ ਆ ਜਾ ਘੁੱਲ।
ਆ ਜਾ, ਆ ਜਾ ਤੂੰ, ਤੇਰਾ ਦੱਬਾਂ ਤੇਰਾ ਗਲਾ ਤੇਰਾ ਮੈਂ, ਆ ਜਾ।
ਆ
ਐ ਕਰੋ ਤੁਸੀਂ ਘੁੱਲ ਮੈਨੂੰ ਘਰੇ ਵਗ ਜਾਂਦੇ।
ਭਾਜ ਨਾ ਤੂੰ ਨਾ ਬਾਗ ਜੀ, ਤੇਰੀ ਸੱਚ ਮੈਂ ਬੋਲੀ ਨਾ, ਮੈਨੂੰ ਤਾਂ ਮਾਰ ਕੇ ਇੱਥੇ ਦੱਬ ਦੂੰ ਮੇਰਾ ਸਾਲਾ ਇਹ।
ਫਿਰ ਲੜ ਲੋ ਤੂੰ ਕਿਸੇ ਕੰਜਰੀ ਮੰਨ ਵੀ ਲਓ ਕੋਈ ਕੰਜਰ ਦੀ।
ਉਹ ਤੈਨੂੰ ਮੈਂ ਚਾਚਾ ਕਹੀ ਜਾਣਾ ਵੀ 5 ਮਿੰਟ, 5 ਮਿੰਟ ਪਰਾਂ ਹੋ ਜਾ, ਮੈਂ ਹੁਣੀ ਨਿਬੇੜਾ ਕਰ ਦੂੰ।
ਓ ਖੜ ਜਾ ਸੱਜੂ ਸੇ, ਆਪਾਂ ਜਵਾਕ ਦਾ ਘਰ ਵਸਾਉਣਾਗਾ।
ਉਹ ਕਰ ਬਸਾਨੇ ਫਿਰ ਮੈਨੂੰ ਬੇਦਾ ਵੱਲ ਕਿਉਂ
ਤੂੰ ਬੇਦਾ, ਤੂੰ ਆ, ਤੂੰ ਉਰੇ ਇਹਦੀ ਬਾਂਹ ਫੜਾ ਮੈਨੂੰ ਇਹਦੀ, ਇਹ ਮਾਰਾਂ ਇਹਨੂੰ ਮੈਂ ਸਾਲਾ ਬੇਦਾ ਬੇਦਾ।
ਓਏ ਓਏ ਖੜ ਜਾ ਸ਼ੇਰਾ, ਮੇਰੀ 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 ਗੱਲ ਸੁਣੋ ਸ਼ੇਰਾ, ਤੱਤਾ ਖੂਨ ਆ ਭੱਖ ਮੈਂ ਉਹਨਾਂ ਪਿੱਛੋਂ।
ਓਏ ਚਾਚਾ ਸ਼ਰਮ ਦਾ ਮੰਨੇ ਇਹ, ਇਹਨੂੰ ਟਕਿਆਉਣਾ ਟਕਿਆਲਾ ਨਹੀਂ ਤੇ ਨਸਾਂ ਕਰੇ ਤਾਂ ਫਿਰ
ਓਏ ਸ਼ੇਰਾ, ਓਏ ਮਾਰਤਾ ਲੈ ਮਾੜੀ ਮੋਟੀ ਕਿਸੇ ਕੰਜਰ ਦੀ ਤੂੰ। ਓਏ ਤੂੰ ਮੈਂ ਇਹਨੂੰ ਟਿਕਾ
ਇਹਨੂੰ ਅੰਦਰ ਤੋੜ ਦੇ ਭਾਈ, ਇਹਨੂੰ ਅੰਦਰ ਤੋੜ ਦੇ।
ਹੋ ਜੂ ਤੇ ਬੜਾਂਗੇ ਦਾ ਤੋਰ ਦੇ ਅੰਦਰ ਟਕਿਆ ਦੇ ਇਹਨੂੰ।
ਜਾ ਸ਼ੇਰਾ, ਮੈਂ ਨਾ ਟਿਕਾਉਣਾ, ਤੂੰ ਵਗ ਵਗ
ਬਾਗਿਆ ਭਾਈ ਸਿੰਘ ਉਹ।
ਓਏ ਉਹ ਤਾਂ ਵਗ ਗਿਆ ਸੱਜੂ, ਤੂੰ ਸਿਆਣਾ ਬਣ ਜਾ।
ਮੈਂ ਤੈਨੂੰ ਇੱਕ ਗੱਲ ਹੋਇਆ ਭਾਈ ਨਾ, ਹੁਣ ਮੈਂ ਜਿਹੜਾ ਉਹ ਕਰਨਾ ਕਰੂੰਗਾ, ਨਾਲੇ ਇਹਨੂੰ ਬੇਦਾਵਾ ਦਿਉ, ਨਾਲੇ ਮੈਂ ਆਪਦਾ ਕੰਮ ਕਰੂੰ, ਵਿਆਹ ਮੈਂ ਕਰਾਉਂਗਾ। ਜਿਹੜੇ ਤੇਰੇ ਮੂਹਰੇ ਐਵੇਂ ਹੁਣ ਗਲ ਫੜਦਾ ਮੇਰਾ ਸੁੱਤੇ ਪਏ ਦਾ ਗਲ ਦਾ ਪਤਾ ਨਾ ਮੈਂ ਕੀ ਕਰੂੰ, ਮੈਨੂੰ ਰੋਟੀ ਕੋਈ ਨਹੀਂ ਦਿੰਦਾ ਵਿਆਹ ਕਰਾ ਕੇ ਇਹ।
ਓਏ ਤੱਤਾ ਖੂਣਾ ਜਵਾਕ ਆ, ਤੂੰ ਹੀ ਮਾੜਾ ਮੋਟਾ ਮੰਨ ਲੈ, ਬੁੜਾ ਹੋਇਆ ਪਿਆ ਤੂੰ।
ਨਾ ਨਾ ਨਾ, ਹੁਣ ਨਹੀਂ ਮੰਨਦਾ ਮੈਂ, ਨਾ ਨਾ, ਜੇ ਇਹਦਾ ਵਿਆਹ ਜਾ ਹੋ ਗਿਆ ਮੈਨੂੰ ਰੋਟੀ ਨਹੀਂ ਦਿੰਦਾ, ਮੈਨੂੰ ਤਾਂ ਮਾਰੂ ਇਹ।
ਓਏ ਆਪੇ ਦੂ ਸਭ ਕੁਛ।
ਨਾ, ਮੈਂ ਤਾਂ ਆਪਦਾ ਕਰਾਉਂਗਾ। ਨਾਲੇ ਇੱਕ ਗੱਲ ਹੋਰ ਹੈ, ਤੂੰ ਮੇਰਾ ਆੜੀਆਂ ਕਿ ਉਹਦਾ ਹੈਗਾ? ਤੈਨੂੰ ਜ਼ਿਆਦਾ ਆਪਾਂ ਦੋਨੇ ਉੱਥੇ ਛੋਟੇ ਹੁੰਦੇ ਇਕੱਠੇ ਨਹਾਉਂਦੇ ਰਹਾਂਗੇ ਸਾਡੇ ਖੇਤ, ਨਾਲੇ ਆਪਾਂ ਇਕੱਠੇ ਖੇਡਦੇ ਰਹੇ ਹਾਂ। ਤੂੰ ਮੇਰੀ ਜ਼ਮੀਨ ਮਿਹਾਤ ਕਰਾਉਂਦਾ ਯਾਰ।
ਇਹ ਉਹ ਤਾਂ ਓਏ ਸੱਜੂ, ਉਹ ਤਾਂ ਤੇਰੀ ਗੱਲ ਖਾ ਠੀਕ ਆ, ਹੁਣ ਉਹ ਆਪਾਂ ਹੱਥਾਂ 'ਚ ਪਲਿਆ ਜਵਾਕ, ਉਹਦੀ ਮੰਨਣੀ ਪਊ।
ਕੋਈ ਨਹੀਂ, ਚੱਲ ਆਪਾਂ ਬਹਿ ਕੇ ਕਰਦੇ ਆਂ ਗੱਲਾਂ, ਨਾਲ ਚਾਹ ਪੀਨੇ ਆ।
ਚੱਲ ਚਾਹ ਪਾਣੀ ਦਾ ਚੱਲ ਅੰਦਰ।
ਤੇ ਤੂੰ ਮੇਰੀ ਮਾੜੀ ਮੋਟੀ ਮਿਹਾਤ ਕਰਾਇਆ ਕਰ, ਤੇਰੇ ਮੂਹਰੇ ਮੇਰਾ ਗਲਾ ਫੜ ਗਿਆ ਉਹ।
ਦੇਖ ਮਿੱਤਰਾ, ਹੋਰ ਤਾਂ ਹੁਣ ਕੋਈ ਜ਼ੋਰ ਨਹੀਂ ਚੱਲਦਾ। ਮੈਂ ਤਾਂ ਇੱਕੋ ਇੱਕ ਗੱਲ ਕਹਿਣਾ, ਦੇਖ ਹੈ ਓਏ, ਮੈਂ ਤਾਂ ਇਹ ਕਹਿਣਾ, ਤੂੰ ਭੱਜ ਕੇ ਵਿਆਹ ਕਰਾ ਲੈ।
ਹੂੰ।
ਜਦੋਂ ਤਾਂ ਵਿਆਹ ਹੀ ਕਰਾ ਲਿਆ ਭੱਜ ਕੇ, ਤੇਰਾ ਪਿਓ ਕੀ ਕਰੂਗਾ? ਉਹ ਤਾਂ ਨਹੀਂ ਫਿਰ ਮੁੜ ਕੇ ਇਹੋ ਜਿਹਾ ਕੁਛ ਕਰੂਗਾ। ਉਹ ਘਰੇ ਨੂੰਹ ਧੀ ਆ ਗਈ ਆ ਯਾਰ, ਤੂੰ ਭੱਜ ਜਾ।
ਓਏ ਭੱਜ ਗਏ ਯਾਰ, ਆਏ ਆ ਕਿੰਨਾ ਟਾਈਮ ਬਾਹਰ ਰਹਿ ਲਾਂਗੇ।
ਓਏ ਐ ਨਹੀਂ, ਤੂੰ ਵਿਆਹ ਕਰਾ ਕੇ ਲਿਆ ਸਿੱਧੀ।
ਹਾਂ ਓਏ ਆ ਲੋਕਾਂ ਦਾ ਚੌਰਾ ਨਹੀਂ ਹੈਗਾ ਇਹ, ਜਿਵੇਂ ਤੂੰ ਕਹੇ ਵੀ ਲੋਕਾਂ ਦੇ ਪਿਓ ਐ ਘਰੇ ਮਗਰੋਂ ਬਾੜ ਦੇਣਗੇ, ਇਹਦਾ ਵੱਧ ਜਲੂਸ ਕੱਢੂ। ਜੇ ਐ ਸਮਝਣਾ ਨਾ ਹੋਵੇ ਤਾਂ ਗੱਲ ਹੀ ਮੁੱਕ ਜਾਣਾ। ਐਡਾ ਸਲੱਗ ਕਿੱਥੇ ਇਹ ਤਾਂ ਮੈਂ ਹੀ ਜਾਣਦਾ ਜਿਹੜਾ ਕੱਟਦਾ ਇਹਦੇ ਨਾਲ। ਤੁਸੀਂ ਤਾਂ ਆ ਕੇ 10 ਮਿੰਟ ਮੁੜ ਜਾਂਦੇ ਹੋ।
ਫਿਰ ਯਾਰ ਹੁਣ
ਤਾਂ ਜਮਾ ਟੋਏ 'ਚ ਦੇਣ ਚੁੱਕ ਰਿਹਾ ਚੌਰਾ, ਮੈਂ ਕਾਹਨੂੰ ਇੱਥੋਂ ਗਾਲਾਂ ਕਢਾਉਣਾ ਹੈ।
ਨਹੀਂ, ਫਿਰ ਹੁਣ ਇਹੋ ਜਿਹਾ ਹੁਣ ਭਜਨਾ ਤਾਇਆ ਵੀ ਨਹੀਂ ਹੈਗਾ ਇਹ ਯਾਰ, ਨਾ ਭਜਨ ਦੀ ਗੱਲ ਮੰਨੇ ਉਹ। ਬਾਕੀ ਤਾਂ ਆੜੀ ਆ ਉਹਦੀ ਮਿਹਨਤ ਕਰਾਊਗਾ ਯਾਰ।
ਓਏ ਮੈਂ ਹੱਥ ਤਾਂ ਆਇਆ, ਮੈਨੂੰ ਸਮਝ ਨਹੀਂ ਆਉਂਦੀ ਓਏ ਆਪਦੇ ਮੁੰਡੇ ਦੇ ਸਾਗ ਜੀ ਭਾਨੀ ਮਾਰ ਗੱਲ ਆਹ ਤਾਂ ਕਦੇ ਹਾਲ ਨਹੀਂ ਸੁਣੇ ਦੁਨੀਆ ਤੇ।
ਓਏ ਉਹ ਬੁੱਧੀ ਭ੍ਰਿਸ਼ਟ ਹੋਈ ਪਈ ਉਹ ਤਾਂ ਯਾਰ, ਉਹ ਦਿਮਾਗ ਹੀ ਨਹੀਂ ਟਿਕਾਣੇ ਤੇ ਹੈਗਾ।
ਓਏ ਬੁੱਧੀ ਭ੍ਰਿਸ਼ਟ ਤਾਂ ਮੈਂ ਹਣੀ ਨਾ 5 ਮਿੰਟਾਂ 'ਚ ਕੱਢ ਦੂੰ।
ਉਹ ਫਿਰ ਉਹੀ ਤਾਂ ਗੱਲ ਹੈ, ਫਿਰ ਉਹੀ ਤਾਂ ਮੈਂ ਤੈਨੂੰ ਗੱਲ ਕਹਿਣਾ।
ਮੈਨੂੰ ਫੇਰ ਉਹੀ ਗੱਲ ਆ ਵੀ
ਦੇਖ, ਪਿੰਡ 'ਚ ਲਾਂਭਾ ਖੜਨਾ ਜਦੋਂ ਮਰਜ਼ੀ ਖੱਟ ਲੈ, ਇੱਜ਼ਤ ਬਣਾਉਣੀ ਔਖੀ ਆ ਸਾਲੀ, ਬੇਇੱਜ਼ਤੀ ਜਦੋਂ ਮਰਜ਼ੀ ਕਰਾ ਲੈ।
ਓਏ ਯਾਰ ਓਏ ਫਿਰ ਇਹ ਵੀ ਸੰਗ ਮੰਨੇ ਨਾ।
ਓਏ ਉਹ ਤਾਂ ਜਿਹੋ ਜਿਹਾ ਹੈਗਾ, ਤੈਂ ਤਾਂ ਨਹੀਂ ਉਹਦੇ ਵਰਗਾ ਬਣਨਾ ਹੁਣ। ਤੂੰ ਸਗੋਂ ਇਹ ਚੀਜ਼ ਦਾ ਹੱਲ ਕੱਢ ਕੋਈ। ਤੂੰ ਐਂ ਕਰ, ਤੂੰ ਭਜਨੇ ਨੂੰ ਛੱਡ, ਤੂੰ ਕੋਈ ਹੋਰ ਬੰਦਾ ਲੱਭ ਜਿਹਦਾ ਇੱਥੇ ਜ਼ੋਰ ਚੱਲਦਾ ਹੋਵੇ।
ਜ਼ੋਰ ਤਾਂ ਓਏ ਹੋਰ ਨਾ ਕਰੀਏ ਫਿਰ।
ਹਾਂ,
ਮਾਮੇ ਨੂੰ ਬੁਲਾ ਕੇ ਦੇਖਾਂ।
ਕਿਉਂ ਤੇਰਾ ਫੁੱਫੜ ਨਹੀਂ ਠੀਕ ਹੈਗਾ?
ਉਹ ਫੁੱਫੜ ਦਾ ਕਾਹਨੂੰ, ਉਹ ਤਾਂ ਆਪ ਲਾ ਕੇ ਦੋ ਪਊ ਇਹਦੇ ਵਰਗਾ ਹੋ ਜਾਂਦਾ ਹੈ।
ਉਹ ਪਰ ਹਾਂ, ਆਹੋ ਆਹੋ, ਪਰ ਹਾਂ
ਉਹ ਤਾਂ ਇਹਦਾ ਵੀ ਉਤਲਾ ਚੜਦਾ ਜਾਂਦਾ। ਹੁਣ ਦਾ ਇਹ ਮੈਨੂੰ ਪਤਾ ਇਹਨੇ ਇੱਕ ਲਿਆ ਕੇ ਇੰਗਲਿਸ਼ ਦੀ ਬੋਤਲ ਫੜਾਤੀ, ਉਹ ਉਹਦੀ ਕਿਹਨੇ ਪਲਾ ਛੱਟਣ ਲੱਗ ਜੂ। ਸਮਾਂ ਦੀ ਪਹਿਲਾਂ ਇੱਕ ਦੱਦ ਲੱਗਿਆ ਸੀ, ਫਿਰ ਦੋ ਦੱਦ ਲੱਗ ਜਾਣਗੇ ਮੈਨੂੰ।
ਮਾਮਾ ਕਰੂ ਕੋਈ ਹੱਲ ਫਿਰ?
ਹਾਂ ਮਾਮਾ ਉਹ ਗੱਲ ਆ ਵੀ ਮਾਮਾ ਸਹੀ ਗੱਲ ਦਾ ਸਹੀ ਕਹੂਗਾ, ਇੰਨਾ ਤਾਂ ਮੈਨੂੰ ਮਾਮੇ ਦਾ ਯਕੀਨ ਹੈ। ਬਸ ਹੈਂ
ਫਿਰ ਤੂੰ ਐਂ ਕਰ, ਤੂੰ ਮਾਮੇ ਨੂੰ ਫੋਨ ਲਾ,
ਦੇਖਾਂ ਛੇੜ ਕੇ
ਮਾਮੇ ਨੂੰ ਫੋਨ ਲਾ ਤੂੰ।
ਉਹੀ ਗੱਲ ਆ ਵੀ ਕੋਈ ਤਾਂ ਹੱਲ ਨਿਕਲੂ ਗੱਲ ਦਾ।
ਹਾਂ,
ਹੈਲੋ, ਸਤਿ ਸ਼੍ਰੀ ਅਕਾਲ ਮਾਮਾ।
ਤੂੰ ਮੈਂ ਕਹਿ ਕੇ ਘਰੇ ਆ ਕੇ ਜੀ ਦੱਸੀ ਨਾ।
ਹਾਂ, ਹੋ ਠੀਕ ਠਾਕ ਮਾਮਾ ਜੀ, ਵਧੀਆ। ਹਾਂ ਹਾਂ, ਨਾ ਬੀਜ ਦੀ ਮੱਕੀ ਮੁੱਕੀ ਤਾਂ ਠੀਕ ਹੈ। ਹੋ ਕਿੱਥੇ ਦੀ ਮੈਂ ਘਰੇ ਸੀਗਾ? ਆਹ ਸੰਗਰੂਰ ਆਇਆ ਹੋਇਆ। ਉਹ ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਮਾੜਾ ਜਿਹਾ ਇੱਧਰ ਮੇਰੇ ਕਹਿਣੇ ਤੇ ਹੋ ਜਾਂਦਾ। ਨਾ ਨਾ, ਹੋ ਤਾਂ ਕੋਈ ਉਹ ਤਾਂ ਸਭ ਸੁੱਖ ਸਾਂਦ ਹੈ, ਉਹ ਕੋਈ ਮਾੜੀ ਮੋਟੀ ਰਾਏ ਬੜੀ ਜੀ ਕਰਨੀ ਸੀ ਤੇਰੇ ਨਾਲ। ਦੇਖ ਲਈ ਫਿਰ ਤਾਂ ਬਾਹਲੀ ਵਧੀਆ ਗੱਲ ਹੈ ਜੇ ਹੁਣੀ ਹੋ ਜਾ ਇੱਧਰ ਦੀ। ਨਾ ਕਰੀਏਗੇ।
ਹਾਂ
ਨਾ ਨਾ, ਫਿਰ ਹਾਂ ਠੀਕ ਹੈ, ਐਂ ਕਰ ਲੈ ਫਿਰ। ਠੀਕ ਹੈ, ਹੁਣੀ ਹੋ ਜਾ, ਇੱਧਰ ਦੀ ਹੋ ਜਾ ਫਿਰ। ਠੀਕ ਹੈ। ਆ ਗੱਲ ਦੀ ਬਣ ਗਈ ਓਏ।
ਹਾਂ।
ਸੰਗਰੂਰ ਆਇਆ ਹੋਇਆ ਦੀ।
ਹਾਂ।
ਕਹਿੰਦਾ ਵਧੀਆ ਨਾ, ਕਹਿੰਦਾ ਹੁਣੀ ਫੋਨ ਕਰ ਲਿਆ।
ਹਾਂ, ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ ਫਿਰ।
ਕਹਿੰਦਾ ਮੈਂ ਤੁਰਦਾ ਸੀ ਪਿੰਡ ਨੂੰ। ਕਹਿੰਦਾ ਫਿਰ ਮੈਂ ਹੁਣੀ ਆ ਜਾਣਾ ਜੇ ਉਹ ਹੈ। ਮੈਂ ਆ ਜਾ ਫਿਰ, ਹੁਣੀ ਆ ਜਾ। ਚੱਲ ਫਿਰ ਆਈ ਜਾਣ ਦੇ, ਫਿਰ ਦੇਖਦੇ ਕੀ ਕਹਿੰਦੇ, ਪਤਾ ਤਾਂ ਲੱਗੂ।
ਹਾਂ, ਸਗੋਂ ਉਹਦਾ ਰੋਬ ਤਾਂ ਪਊ ਤੇ ਮਾੜਾ ਮੋਟਾ।
ਓਏ ਦੱਬਣ ਦਾ ਰਲ ਮਿਲ ਕੇ ਪਊ ਭਾਈ।
ਹਾਂ ਭਾਈ ਵੀ।
ਜਮੇ ਸ਼ਰਮ ਲੜ ਕੇ ਚੌਰੇ ਨੇ।
ਉਹ ਕਿਵੇਂ ਆ ਪ੍ਰਾਹੁਣਾ ਸਾਹਿਬ?
ਉਹ ਕੀ ਹਾਲ ਰਿਸ਼ਤੇਦਾਰਾ?
ਸਤਿ ਸ੍ਰੀ ਅਕਾਲ ਜੀ।
ਅੱਜ ਕਿਵੇਂ ਘਰ ਦੀ ਆ ਗਰੀਬਾਂ ਦਾ?
ਐ ਤੁਹਾਨੂੰ ਹੀ ਨਹੀਂ ਦਿੰਦਾ, ਸਾਨੂੰ ਤਾਂ ਦਿੰਦਾ।
ਬਹਿ ਜਾਓ।
ਮੈਂ ਇੱਥੇ ਆਇਆ ਸੀ ਸੰਗਰੂਰ ਹਿਸਾਬ ਕਿਤਾਬ ਜਾ ਕਰਨਾ।
ਅੱਛਾ
ਮੈਨੂੰ ਤਾਂ ਅਮਨ ਨੇ ਫੋਨ ਕਰਿਆ ਸੀ, ਕਹਿੰਦਾ ਆ ਕੇ ਜਾਓ ਮਾਮਾ ਜੀ, ਖੈਰ ਸੁੱਖ ਹੈ?
ਅੱਛਾ, ਲੈ ਸੁੱਖ ਹੀ ਸੁੱਖ ਹੈ, ਹੁਣ ਤਾਂ ਸੁੱਖ ਨਾਲ ਖੁਸ਼ੀਆਂ ਆਉਣ ਵਾਲੀਆਂ ਨੇ ਘਰ 'ਚ।
ਮਾਮਾ ਕਿਵੇਂ
ਦੱਸਾਂਗੇ ਚੱਲ, ਹਜੇ ਤਾਂ ਪਹਿਲੀ ਕਾਹਨੂੰ ਭਾਂਡਾ ਭੰਨਣਾ।
ਸਿਆ ਤੂੰ ਤਾਂ ਨਹੀਂ ਕੋਈ ਲੜਪੜ ਤਾਂ ਨਹੀਂ ਪਏ?
ਠੀਕ ਹੈ ਮਾਮਾ,
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਨਾ ਨਾ, ਉਹ ਮਾਮੇ ਨੂੰ ਮਿਲ ਲੈ,
ਠੀਕ ਠਾਕ ਹੋ? ਵਧੀਆ।
ਵਧੀਆ ਵਧੀਆ ਪੁੱਤ।
ਚਾਹ ਪਾਣੀ ਤਾਂ ਲਿਆ ਨਾਲ ਮਾਮੇ ਨੇ ਤੇਰੇ ਨੂੰ।
ਤਰੀ ਹੋਈ ਹੈ ਚਾਹ ਪਾਣੀ ਤਾਂ।
ਤੂੰ ਪਹਿਲੀ ਧਰਤੀ, ਤੈਨੂੰ ਕਿਵੇਂ ਪਤਾ ਵੀ ਆਊਗਾ?
ਉਹ ਮੈਂ ਹੀ ਤਾਂ ਬੁਲਾਇਆ ਹੈ।
ਨਹੀਂ ਇਹ ਤਾਂ ਦੱਸਤਾ ਮੈਨੂੰ।
ਹਾਂ।
ਕਿਵੇਂ, ਕੋਈ ਖੈਰ ਸੁੱਖ ਹੈ? ਕੋਈ ਹੋਰ ਤਾਂ ਨਹੀਂ ਕੋਈ ਗੱਲਬਾਤ?
ਜਮਾ ਖੁਸ਼ੀਆਂ ਜਾਨੇ ਸਿਰ, ਜਮਾ ਖੁਸ਼ੀਆਂ, ਅੱਜ ਦੀ ਘੜੀ ਕੋਈ ਦੁੱਖ ਨਹੀਂ।
ਅੱਛਾ,
ਕਾਹਨੂੰ ਮਾਮਾ, ਜੇ ਖੈਰ ਸੁੱਖ ਹੁੰਦੀ ਤੈਨੂੰ ਕਾਹਨੂੰ ਸੱਦੇ?
ਇਹੋ ਜੀ ਕੀ ਗੱਲ ਹੋ ਗਈ?
ਪੁੱਛ ਨਾ ਤਪਾਏ ਪਏ ਆ, ਸਿੱਧੀ ਜੀ ਗੱਲ ਆਪਣੇ ਕੋਲ ਤਾਂ।
ਤੇਰੇ ਕੀ ਸੱਪ ਲੜਿਆ ਓਏ?
ਸੱਪ ਲੜਿਆ ਸੱਪ, ਦੱਸੂ ਹੁਣ ਮੈਂ ਕੀ ਲੜਿਆ।
ਕੀ ਦੱਸੇਗਾ?
ਮਾਮਾ ਸਿੱਧੀ ਜੀ ਗੱਲ ਹੈ।
ਚੱਲ ਕਾਹਨੂੰ ਗੱਲ ਪਿਆਰ ਨਾ ਕਰ ਲੋ, ਲੜਦੇ ਕਿਉਂ?
ਇਹ ਯਾਰ ਆਹੀ ਕੰਮ ਹੈ ਇਹਦਾ, ਬਸ ਇਹ ਆਹ ਕਲੇਸ਼ ਕਰਦਾ ਘਰ 'ਚ।
ਨਾ ਮਾਮਾ, ਤੂੰ ਮੇਰੀ ਗੱਲ ਸੁਣ ਇੱਕ।
ਹੂੰ।
ਮੈਨੂੰ ਪਰਸੋਂ ਚੌਥੇ ਰਿਸ਼ਤੇ ਵਾਲੇ ਦੇਖਣ ਆਏ, ਬਾਹਰੋਂ ਦਾ ਕੀ ਭਾਨੀ ਮਾਰਦੀ ਦੀ ਇਹਨੇ, ਭਾਨੀ ਮਾਰਤੀ ਪਿਓ ਨੇ ਵਿੱਚ।
ਅੱਛਾ, ਇਹ ਭਾਈ
ਸੁਣ ਲੈ।
ਵਧੀਆ ਨਹੀਂ ਦੀ ਰਿਸ਼ਤਾ ਉਹ।
ਲੈ
ਤੈਂ ਵਧੀਆ ਤੇ ਕੀ ਦੇਖ ਲਿਆ, ਮੈਨੂੰ ਐ ਤਾਂ ਦੱਸ ਦੇ।
ਓਏ, ਉਹਨੇ ਤਾਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰੀ, ਇਹਨੂੰ ਕਿਵੇਂ ਪਤਾ ਲੱਗਿਆ ਵਧੀਆ ਨਹੀਂ, ਨਹੀਂ ਵਧੀਆ ਦੀ?
ਹਾਂ, ਬੰਦੇ ਤਾਂ ਉਹ ਦੇਖਣਾ ਇਹਨੇ ਵਧੀਆ, ਤੈਂ ਕੀ ਦੇਖ ਲਿਆ ਉਹਨਾਂ ਦਾ?
ਆਹੀ ਕੰਮ ਕੀਤਾ ਹੁਣ ਤੱਕ, ਅੱਖ ਪੜ ਦਿੰਦੇ ਆਪਾਂ ਬੰਦਿਆਂ ਦੀ।
ਲੈ
ਤੂੰ ਵਿਚਲੀ ਗੱਲ ਦੱਸਣਾ ਕੀ ਹੈ?
ਚੌਰਾ ਆਪਦਾ ਰਿਸ਼ਤਾ ਕਰਾਉਣ ਨੂੰ ਫਿਰਦਾ, ਆਪਦਾ ਡੋਲਾ ਚੜਾਉਣ ਨੂੰ ਫਿਰਦਾ ਹੁਣ।
ਸ਼ਰਮ ਚਾਹੀਦੀ ਆ ਸ਼ਰਮ, ਦਾੜੀ ਚਿੱਟੀ ਹੋ ਰਹੀ ਆ ਤੇਰੀ।
5 ਸਾਲ ਮੈਂ ਸ਼ਰਮ ਚ ਹੀ ਕੱਢ ਲਏ, ਆ ਹੱਥ ਲੱਗ ਘਸੇ ਪਏ 5 ਸਾਲ, ਇੱਕ ਇੱਕ ਦਿਨ ਨਾ ਗਿਣ ਗਿਣ ਲੰਘਿਆ ਮੇਰਾ।
ਉਹ ਕਾਹ ਚ ਘਸ ਗਏ ਉਹ ਤੇਰੇ ਹੱਥ?
ਓਏ
ਭਾਂਡੇ ਮਾਂਜਣ ਲਈ ਅੱਡ ਲਾਈ ਹੋਈ ਐ, ਰੋਟੇ ਲਈ ਅੱਡ ਲਾਈ ਹੋਈ ਐ।
ਫੇਰ
ਇੱਕ ਗੱਲ ਤੈਨੂੰ ਹੋਰ ਦੱਸਾਂ, ਹੁਣ ਤਾਂ ਘਰੇ ਕੋਈ ਰੋਟੀ ਲਈ ਵੜਦੀ ਵੀ ਨਹੀਂ, ਹੁੱਜਾਂ ਮਾਰਨ ਨਹੀਂ ਹਟਦਾ।
ਹੂੰ ਇਹ ਤਾਂ ਯਾਰ
ਨਾ ਮੇਰੀ ਗੱਲ ਸੁਣ, ਜਦੋਂ ਉਹ ਰੋਟੀ ਲਾਉਂਦੀ ਐ ਤੇਰਾ ਰਸੋਈ ਜਾਂਦਾ ਕੀ ਮਤਲਬ? ਅੱਗੇ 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 ਮੈਂ ਤੈਨੂੰ ਹਿਸਾਬ ਕਿਤਾਬ ਦੱਸਦਾ ਵੀ ਕਿਵੇਂ ਸਬਜ਼ੀ
ਉਹੀ ਤਾਂ ਗੱਲ ਹੈ। ਲੈ
ਨਾ ਨਾ ਮੈਂ ਤਾਂ ਫਿਰ
ਲਿਆਉਣੀ। ਲੈ
ਸਾਗ ਤਾਂ ਇਹਨੂੰ ਆੜਤੀ ਦੀ ਦੁਕਾਨ ਆ, ਉਹ ਰਸੋਈ ਹੈ।
ਹਾਂ
ਉਹ ਚੋਪੜ ਦੇਣਾ ਰੋਟੀਆਂ ਕਈ ਵਾਰ ਮੈਂ
ਲੈ ਦੇਖ ਲੈ।
ਤੇ ਤੂੰ ਆਪ ਹੀ ਲਾ ਕੇ ਚੋਪੜ ਲਿਆ ਕਰ।
ਹਾਂ ਲਾਉਂਦਾ ਰਿਹਾ ਆਪ ਪਰਾਉਂਦੇ
ਆਪ ਵੀ ਲਾਉਂਦਾ ਰਿਹਾ, ਮੈਂ ਆਪ ਵੀ ਲਾਉਂਦਾ ਰਿਹਾ, ਹੁਣ ਲਾਈ ਦੀ ਇੱਕ ਦੋ ਸਾਲ ਬਾਅਦ।
ਫੇਰ ਕੀ ਹੋ ਗਿਆ? ਫੇਰ ਹੁਣ ਪੰਗੇ ਕਿਉਂ ਲੈਣਾ ਵਿੱਚ ਵੜਦਾ?
ਤੂੰ। ਹਾਂ
ਯਾਰ ਮੇਰੀ ਗੱਲ ਸੁਣ ਲੈ, ਮੈਂ ਤਾਂ ਹੁਣ ਵਿਆਹ ਕਰਾਉਂਗਾ, ਕੁਛ ਮਰਜ਼ੀ ਹੋ ਜੇ
ਨਾ ਬੇਇੱਜ਼ਤੀ ਕਰਾਉਣਿਆ। ਸ਼ਰਮ ਮੰਨ ਲਾ ਸ਼ਰਮ ਚੌਰਿਆ। ਹੁਣ ਅਸੀਂ ਇਹਦੀ ਨਾਨਕ ਸ਼ੱਕ ਭਰਨ ਨੂੰ ਫਿਰਦੇ ਆਂ ਕਿ ਤੇਰੇ ਡੋਲੇ ਤੇ ਆਉਂਦੇ ਚੰਗੇ ਲੱਗਾਂਗੇ ਸੀ।
ਯਾਰ, ਦੁਨੀਆ ਚਾਹੇ ਇਧਰੋਂ ਉਧਰ ਹੋ ਜੇ, ਮੈਂ ਨਹੀਂ ਕਿਸੇ ਦੀ ਮੰਨ।
ਉਹ ਮੈਂ ਪਿੰਡ ਦਾ ਮੈਂਬਰ ਆ ਯਾਰ, ਮੇਰੀ ਮਿੱਟੀ ਪਲੀਤ ਹੋ ਜੂਗੀ ਉੱਥੇ ਸਾਰੇ ਪਿੰਡ 'ਚ।
ਭੈਣ ਕਢਾਵੇ ਤੇਰੀ ਮੈਂਬਰੀ, ਹੁਣ ਤੇਰੇ ਕਰਕੇ ਮੈਂ ਇਕੱਲਾ ਨਾ ਮਰ ਜਾ। ਮੈਂ ਤਾਂ ਵਿਆਹ ਕਰਾ।
ਲੈ ਯਾਰ ਸ਼ਰਮ ਦਾ ਮੱਲ, ਦਾੜੀ ਦੀ ਸ਼ਰਮ ਦਾ ਮੱਲ ਆ।
ਉਹ ਤੈਨੂੰ ਕੁੱਤਾ ਨਹੀਂ ਪੁੱਛਦਾ ਉੱਥੇ ਪਿੰਡ ਚ, ਊਈਂ ਬਾਰੀ ਨਾ ਪਕਾਈ ਮਾਰੀ
ਪੁੱਛਦਾ ਨਹੀਂ। ਕੋਈ ਨਾ
ਉਹ ਤੂੰ ਦੇਖ ਕੇ ਬੋਲ, ਤੈਨੂੰ ਦੱਸਾਂ ਗੱਲ ਮੈਂ,
ਜਾਂਦਾ।
ਚੱਲ
ਮਾਮਾ ਹੋ ਮੇਰਾ ਇੱਥੇ
ਮੇਰਾ ਵੀ ਸਾਲਾ
ਕੋਈ ਨਾ, ਤੂੰ ਕਰਾ
ਤਾਂ ਬੰਨ ਮਾਰ ਜਾਂਦਾ
ਹੈ, ਮੇਰਾ ਵੀ ਸਾਲਾ ਹੈ
ਕਰਾ ਤੂੰ ਕਰਾ ਫਿਰ ਲੈ।
ਸਾਲਾ ਹੈ ਤੇਰਾ, ਹੋਰ ਸਾਲੇ ਲਿਆ ਕੇ ਰੱਖ ਲੈ ਫਿਰ ਤੂੰ, ਹਰੇਕ ਨੂੰ ਪੁੱਠਾ ਬੋਲਦਾ ਤੂੰ।
ਯਾਰ। ਮੈਂ ਤਾਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਾਉਂਗਾ।
ਕੋਈ ਨਾ ਤੂੰ ਕਰਾ ਕੇ ਦਿਖਾਈ ਪਿਆ, ਤੂੰ ਕਰਾਈ ਫਿਰ ਤਰੂ ਤੇਰਾ ਥਾਣੇ ਚ ਨੌ, ਥਾਣੇ ਧਰੂ ਤੇਰਾ ਨੌ।
ਹਾਂ ਕਰਾਉਂਗਾ, ਤੁਸੀਂ ਰੋਕ ਲਓਗੇ? ਥਾਣਾ ਐਂ ਕਰ, ਅੱਜ ਹੀ ਬੁਲਾ ਥਾਣੇ ਵਾਲਿਆਂ ਨੂੰ, ਇੱਕ ਐਫ ਡੀ ਥਾਣੇ ਵਾਲੇ ਖਾਤਰ ਹੀ ਰੱਖ ਰੱਖੀ ਐ।
ਓਏ ਕੋਈ ਨਾ ਕੋਈ ਨਾ, ਮੈਂ ਵੀ ਪਿੰਡ ਦਾ ਮੈਂਬਰ ਆ, ਸਾਡੀ ਰੋਜ਼ ਦੀ ਆਉਣੀ ਜਾਣੀ ਆ ਥਾਣਿਆਂ 'ਚ।
ਮੈਂ ਵੀ ਹੁਣ ਬਿਠਾ, ਮੈਨੂੰ ਪਤਾ ਤੁਹਾਨੂੰ ਮੇਰੇ ਸਾਲੇ ਉੱਥੇ ਕੁੱਤਾ ਨਹੀਂ ਪੁੱਛਦਾ।
ਕੋਈ ਨਾ, ਤੇਰੇ ਪੈਸੇ ਗੁੱਟੀਆਂ ਤੇਰੀਆਂ ਵਿੱਚ ਹੀ ਰੁਲ ਜਾਣਗੀਆਂ ਪੁੱਤ।
ਉਹ ਮੇਰੇ ਤਾਂ ਹੱਥ ਵੀ ਲਾ ਦੇ ਥਾਣੇ ਵਾਲੇ, ਕਿਹੜੀਆਂ ਗੱਲਾਂ ਕਰਦਾ।
ਆਹੋ ਕੋਈ ਨਾ,
ਮਾਮੇ ਮਾਮੇ ਇਹ ਸਮਝਦਾ ਨਹੀਂ, ਮੈਂ ਬਹੁਤ ਨੂੰ ਕਹਿ ਕੇ ਦੇਖ ਲਿਆ, ਸਮਝਦਾ ਨਹੀਂ, ਇਹ ਤਾਂ ਊਂ ਗਲਤ ਬਣਾ ਦੂ।
ਤੂੰ ਫਿਰ
ਮੈਂ ਤੁਹਾਨੂੰ ਸਿੱਧਾ ਮੂੰਹ ਤੇ ਕਹੀ ਨਾ, ਮੈਂ ਤਾਂ ਬਸਰਮੀ ਧਾਰ ਰੱਖੀ, ਮੈਂ ਤਾਂ ਵਿਆਹ ਕਰਾਉਂ ਯਾਰ।
ਉਹ ਮੈਂ ਕਹਿੰਦੀ
ਤੂੰ ਕਰਾਈ, ਤੂੰ ਲੜਨਾ।
ਤਾਂ ਪਰਾਂ ਕਰ ਇਹਨੂੰ,
ਓਏ ਚੱਕ ਤੂੰ ਪਰਾਂ ਲੈ ਜਾ ਨੂੰ, ਪਰਾਂ ਲੈ ਜਾ ਨੂੰ, ਪਰਾਂ। ਆ ਸਾਹ ਦੇ ਲਵੇ ਖੜ ਕੇ ਕਟਾਉਣਾ ਕੋਈ ਨਾ ਸਾਲਿਆ। ਕਿਹੜਾ ਤੂੰ ਮੈਂਬਰ ਨਾ ਤੇਰੇ ਚੱਤਰ ਕਟਾਏ ਨਾ ਪਿੰਡ ਵਾਲੇ ਬੁਲਾ ਕੇ, ਤੇਰੀ ਮੈਂਬਰੀ ਉਰੀ ਕੱਢੂ ਸਾਲੇ ਮੇਰੇ। ਇਹ ਇਕੱਲੇ ਨੂੰ ਕੁੱਟਦੇ ਨੇ ਮੇਰੇ ਸਾਲੇ ਬੁਲਾ ਕੇ ਉਰੇ।
ਦੇ ਦੇ ਢੰਗ ਦੇਖ ਕੇ ਮੈਂ ਕਰਦਾ, ਢੰਗ ਦਾ ਦੇਖ।
ਓਏ ਓਏ ਖੜ ਜਾ ਤੂੰ, ਪਿਓ ਆ ਤੇਰਾ ਸਾਲਾ ਥੋੜੀ ਆ ਉਹ। ਤੂੰ ਵੀ ਮਾੜਾ ਜਿਹਾ ਠੰਡਾ ਰਿਹਾ ਕਰ।
ਉਹ ਠੰਡੇ ਹੋਣ ਗੱਲਾਂ ਨਹੀਂ ਕਰਦਾ।
ਕੋਈ ਨਾ ਵੜਿਆ ਕੇ ਕੰਮ ਲਵਾਂਗੇ ਪੁੱਤ, ਐ ਨਹੀਂ। ਆ ਜਾ ਇੱਧਰ ਆ ਜਾ।
ਉਹ ਕੀ ਆਇਆ ਯਾਰ ਮਾਮੇ?
ਹਾਂ ਨੂੰ ਕਿ ਜੇ ਕਿਸੇ ਡੇਰੇ ਡੂਰੇ ਦੇ ਨਾਂ ਲਵਾਤੀ ਜ਼ਮੀਨ ਕਿਸੇ ਗੁਰਦੁਆਰੇ ਦੇ, ਕੀ ਕਰਾਂਗੇ? ਵੜਿਆ ਕੇ ਰੱਖ ਪੁੱਤ, ਇੰਨਾ ਗਰਮ ਹੋ ਕੇ ਨਹੀਂ ਚੱਲਣਾ ਕੰਮ।
ਓਏ ਮਾਮਾ ਇੱਕ ਗੱਲ ਤਾਂ ਸਿਆਣੀ ਕਰਦੇ, ਕੋਈ ਇੱਕ ਗੱਲ ਤਾਂ ਬੰਦਾ ਸਿਆਣੀ ਕਰਦੇ।
ਓਏ ਇਹਦਾ ਦਿਮਾਗ, ਇਹਦੀ ਬੁੱਧੀ ਭ੍ਰਿਸ਼ਟ ਹੋਈ ਪਈ ਆ ਪੁੱਤ।
ਉਹ ਭ੍ਰਿਸ਼ਟ ਦਾ ਮੈਂ 2 ਮਿੰਟਾਂ 'ਚ ਕਰ ਦੂੰ, ਮੈਨੂੰ ਮਾੜਾ ਛੱਡਦਾ ਸੀ।
ਕੋਈ ਨਾ ਐ ਨਹੀਂ ਮਾੜਾ ਜਿਹਾ ਠੰਡ ਨਾਲ ਚੱਲਣਾ ਪੈਂਦਾ। ਮਗਰੋਂ ਕੁਛ ਨਹੀਂ, ਇਹ ਵੇਲਾ ਨਹੀਂ ਹੱਥ ਆਉਣਾ। ਇਹਦੇ ਤਾਂ ਪੁੱਤ ਹੁਣ ਭੂਤ ਸਵਾਰ ਆ ਵਿਆਹ ਦਾ। ਇਹ ਤਾਂ ਹੁਣ ਜਿਹੜਾ ਇਹਨੇ ਕੰਮ ਕਰਨਾ ਕਰਕੇ ਹਟੂਗਾ, ਪਰ ਆਪਾਂ ਇਹਨੂੰ ਮਨਾ ਲਾਂਗੇ, ਆਪਣੇ ਹੈਗੇ ਨੇ ਪੁਲਿਸ ਦੇ ਬੰਦੇ। ਇਹ ਤਾਂ ਦੋ ਮਾਰਨਗੇ ਥਾਪੜੇ, ਇਹ ਤਾਂ ਭੱਜਾ ਫਿਰੂ।
ਚੱਲ ਫਿਰ ਤਾਂ ਐਂ ਦੇਖ ਲੈ, ਤੂੰ ਲਿਆ ਪੁਲਿਸ ਵਾਲੇ ਬੰਦੇ।
ਤੂੰ ਐਂ ਕਰ, ਤੂੰ ਮੇਰੇ ਨਾਲ ਚੱਲ।
ਹਾਂ
ਤੂੰ ਜੇ ਤੂੰ ਇੱਥੇ ਛੱਡਤਾ, ਮੈਨੂੰ ਪਤਾ ਤੁਸੀਂ ਐ ਨਹੀਂ ਪਤਾ ਕਿੱਥੇ ਦਾ ਸਿਰ ਪਾੜ ਦੂੰ।
ਉਹ ਆ ਚੱਲ ਕਾਹਨੂੰ ਲੜਦੇ ਆ ਮਾਮਾ ਹੈ।
ਉਹ ਨਹੀਂ ਨਹੀਂ, ਮੈਨੂੰ ਪਤਾ ਤੂੰ ਨਿਆਣਾ ਹਲੇ।
ਚੱਲ ਮੈਂ ਤੇਰੇ ਨਾਲ ਚੱਲਦਾ, ਮੈਨੂੰ ਤਾਂ ਕੀ ਚੱਕਰ ਹੈ, ਮੈਂ ਚੱਲਦਾ ਹੱਕ ਲਾ ਮੁੱਠੇ ਨੂੰ ਫਿਰ।
ਹੈਂ ਚੱਲੀਏ, ਚੱਲ ਚੱਲ ਚੱਲ।
ਉਹ ਗੱਲ ਦੱਬ ਗਿਆ ਮੇਰਾ। ਕੋਈ ਨਾ, ਮੈਂ ਨਾ ਤੁਹਾਡੇ ਤੇ ਕੇਸ ਪਵਾਇਆ ਨਾ, ਤੁਸੀਂ ਕੀ ਯਾਦ ਰੱਖੋਗੇ ਜਿਹੜਾ ਤੁਸੀਂ ਮੈਨੂੰ ਇੰਨਾ ਤੰਗ ਕਰਦਾ।
ਬਾਗੇ ਮੇਰੇ ਸਾਹਮਣੇ ਗਾੜੀ ਦਾ ਬਲਦੀ ਜਵਾਕ ਜਨ ਇਹ ਵੀ ਖੇਖਣ ਕਰਕੇ ਲੋਟ ਆਉਂਦੇ ਨੇ। ਕੋਈ ਨਾ ਪੁੱਤ, ਵਿਆਹ ਤਾਂ ਕਰਾ ਕੇ ਹਟੂੰ। ਹਲਦੀ ਦਾ ਦੁੱਧ ਪੀਂਦੇ ਹੁਣ ਜਾ ਕੇ ਅੰਦਰ। ਜਵਾਕ ਜਿਹਾ ਮੈਨੂੰ ਬੜਾ ਲੁੱਚਾ ਹੈ। ਮੈਂ ਉਹਦਾ ਵੀ ਲੁੱਚਿਆਂ ਦਾ ਪਿਓ ਆ। ਦੂਜਾ ਸੰਦ ਲੁਕੋ ਗਿਆ, ਮੈਨੂੰ ਆਣ ਲੱਭ ਗਿਆ ਅੱਜ। ਇਹਨਾਂ ਕਰ ਦਿੰਦੇ ਆਪਾਂ ਕੰਮ ਉਹੀ। ਕਹਿੰਦਾ ਮੈਂ ਦਾੜੀ ਵੀ ਨਾ ਥੋੜੀ ਕਾਲੀ ਕਰਾਵਾਂ, ਇਹਨੇ ਮੇਰਾ ਬਹੁਤ ਭੱਠਾ ਬਿਠਾਇਆ ਰੱਖਿਆ। ਕਦੇ ਕੁੜੀ ਵਾਲ ਦੇਖ ਕੇ ਨਾ ਹੀ ਨਾ ਕਰ ਜਾਣ। ਉਹਨੇ ਕੱਲ ਨੇ ਦਾੜੀ ਨੂੰ ਹੱਥ ਪਾਇਆ, ਮਾੜੀ ਛੋਟੀ ਸੈਟਿੰਗ ਜੀ ਕਰਾਈ ਇਹਦੀ। ਹੈਲੋ, ਹਾਂਜੀ ਬਜੋਲਾ ਜੀ, ਕਟਿੰਗ ਸੈਟਿੰਗ ਚੱਲ ਰਹੀ ਹੈ ਇੱਧਰ ਤਾਂ ਮਸ਼ੀਨ ਨਾਲ ਜੀ। ਤੁਸੀਂ ਇੱਧਰ ਰਿਸ਼ਤਾ ਦੱਸੋ। ਪਸੰਦ ਆ ਮੈਂ। ਨਾ ਨਾ, ਮੈਨੂੰ ਤਾਂ ਤੀਵੀਂ ਹੋਵੇ ਬਸ, ਮੈਨੂੰ ਤਾਂ ਪਸੰਦ ਹੀ ਪਸੰਦ ਆ। ਉਮਰ ਚ ਹੁਣ ਮੈਂ ਕੀ ਨਾ ਹਾਂ ਕਰੂੰ, ਪਸੰਦ ਹੀ ਹੈ ਮੈਨੂੰ ਤਾਂ, ਤੀਵੀਂ ਹੋਵੇ ਬਸ। ਹਾਂ ਨਾ ਕੋਈ ਦੱਸ ਦੂ ਜੀ, ਹੋਰ ਕੋਈ ਬਿਹਾਰ ਦੱਸ ਜੇ ਕਰਨਾ ਹੈ। ਨਾ ਬਈ ਠੀਕ ਹੈ, ਆਉਂਦੇ ਐਤਵਾਰ ਨੂੰ ਬਰਾਤ ਤੇ ਗੇਟਾਂ 'ਚ ਹੋਊ। ਠੀਕ ਹੈ, ਹਾਂ ਹਾਂ, ਕੋਈ ਨਾ ਕੋਈ ਤੇਰਾ ਮੈਨੂੰ ਯਾਦ ਹੈ, ਤੇਰਾ ਬਿਹਾਰ ਕਰਾਂਗੇ ਕੋਈ ਨਾ, ਆਪਾਂ ਸਾਰਾ ਕੁਝ ਪਾਉਂ ਤੈਨੂੰ। ਠੀਕ ਹੈ, ਠੀਕ ਹੈ, ਓਕੇ। ਐਤਵਾਰ ਨੂੰ ਯਾਦ ਰੱਖੀ, ਬਰਾਤ ਆਊ।